ਨਾ ਵਿਛੋੜਾ ਰੱਬਾ ਪਾਵੀਂ, ਸਾਰੇ ਨਾ ਪਛਾਣ ਸਕਦੇ, ਤੇ ਐਸਾ ਨਾ ਵਿਛੋੜਾ ਪਾਵੀਂ, ਮੇਰੇ ਨਾ ਪਛਾਣ ਸਕਦੇ।
ਐਸਾ ਨਾ ਵਿਛੋੜਾ ਰੱਬਾ ਪਾਵੀਂ, ਸਾਰੇ ਨਾ ਪਛਾਣ ਸਕਦੇ। ਕਿਤੇ ਐਸਾ ਨਾ ਵਿਛੋੜਾ ਰੱਬਾ ਪਾਵੀਂ, ਸਾਰੇ ਨਾ ਪਛਾਣ ਸਕਦੇ।
ਉਹ ਰਾਮ ਦੇ ਪਿਆਰੇ ਇਹ ਪਛਾਣਦੇ, ਉਹ ਮਾਤ ਲੋਕੀ ਨਹੀਂ ਜਾਣਦੇ। ਉਹ ਰਾਮ ਦੇ ਪਿਆਰੇ ਇਹ ਪਛਾਣਦੇ, ਉਹ ਇਹ ਲੋਕੀ ਨਹੀਂ ਜਾਣਦੇ।
ਓ ਰਾਮ ਦੇ ਪਿਆਰੇ ਪਛਾਣਦੇ, ਇਹ ਲੋਕੀ ਨਹੀਂ ਜਾਣਦੇ। ਰਾਮ ਦੇ ਪਿਆਰੇ ਪਛਾਣਦੇ, ਇਹ ਲੋਕੀ ਨਹੀਂ ਜਾਣਦੇ।
ਭਗਤੀ ਬਿਨਾ ਪਛਾਣ ਨਹੀਂ ਆਉਣੀ ਓਏ, ਭਗਤੀ ਬਿਨਾ ਪਛਾਣ ਨਹੀਂ ਆਉਣੀ ਓਏ।
ਬੰਦਗੀ ਬਿਨਾ ਪਛਾਣ ਨਹੀਂ ਆਉਣੀ ਓਏ, ਬੰਦਗੀ ਬਿਨਾ ਪਛਾਣ ਨਹੀਂ ਆਉਣੀ ਓਏ।
ਜੇ ਨਾਮ ਨਹੀਂ ਨਾ ਜਪਦੇ, ਮੱਥੇ ਟੇਕੀ ਜਾਇਓ, ਗੰਗਾ ਨਹਾਈ ਜਾਇਓ, ਸਰੀਰ ਨੂੰ ਡੰਗਰ ਵਾਲੇ ਖਰਕੇ ਨਾਲ ਛਿੱਲੀ ਜਾਓ, ਕੱਖ ਨਹੀਂ ਬਣਨਾ। ਇਹ ਪਛਾਣ ਨਹੀਂ ਆਉਣੀ, ਬੜੀ ਔਖੀ ਆਉਣੀ ਜੇ। ਮੁੰਡੇ ਕੁੜੀਆਂ ਦਾ ਦਿੰਦਾ ਹੋ, ਪਰ ਆਪ ਉਹਨਾਂ ਦੇ ਕੇ ਰਹਿੰਦਾ ਨਹੀਂ ਆਉਂਦਾ।
ਕਿਹਦੇ ਘਰ ਮੁੰਡੇ ਦੋ ਚਾਰ ਹੋ ਗਏ, ਬੜੇ ਖੁਸ਼ ਹੁੰਦੇ, ਬੜਾ ਰੰਗ ਲੱਗਿਆ, ਬੜਾ ਭਾਗ ਲੱਗਿਆ, ਮੁੰਡੇ ਹੋ ਗਏ। ਜਦੋਂ ਅਮਲੀ ਹੋ ਜਾਂਦੇ, ਕਹਿੰਦੇ ਇਹਨਾਂ ਤਾਂ ਮਰ ਜਾਣ। ਉਹ ਅੰਨ੍ਹਿਆ ਪਛਾਣ ਤਾਂ ਕਰੋ, ਮੰਗ ਕੀ ਪਿਆ ਪੱਥਰ। ਇਹਨਾਂ ਦੀ ਬੁੜੀਆਂ ਪੂਜਾ ਕਰਦੀਆਂ ਮਰ ਜਾਂਦੀਆਂ, ਫਿਰ ਜੁੱਤੀਆਂ ਖਾਂਦੀਆਂ ਮਗਰੋਂ, ਪਤਾ ਨਹੀਂ ਲੱਗਦਾ। ਕੋਈ ਬੰਦਾ ਕਹਿ ਦੇ ਫੁੱਲਾਂ ਦੇ ਹਾਰ ਨਿਆਣੇ ਪਾਉਂਦੇ, ਮੈਂ ਦੇਣਦਾਰ ਹਾਂ, ਡੰਡੇ ਸਾਰਿਆਂ ਦੇ ਪੈਂਦੇ। ਕਹਿੰਦੇ ਦੋ ਵੱਜ ਗਏ, ਕਹਿੰਦੇ ਚਾਰ, ਕਈਆਂ ਦੇ ਵੱਜੀ ਹੋਈ ਜਾਂਦੇ, ਵੱਜਦੇ ਐ। ਬੇਸ਼ਰਮਾ ਚੁੱਪ ਰਹਿੰਦੇ ਆ, ਕਹਿੰਦੇ ਨਹੀਂ ਰੋਟੀ ਪਹਿਲਾਂ ਦਿੰਦੇ। ਉਹ ਜਿਹਦੇ ਕੋਲ ਚਾਰ ਰੁਪਈਏ ਉਹਨੂੰ ਰੋਟੀ ਮਿਲਦੀ, ਬਾਕੀ ਤੋਂ ਡੰਡੇ ਹੀ ਪੈਂਦੇ। ਦੇਖੋ ਕਾਲ ਕੱਖ ਨਹੀਂ ਕੋਈ ਨੀ ਪੁੱਛਦਾ। ਉਹ ਤੁਸੀਂ ਇਹਨਾਂ ਲੋਕਾਂ ਦੀ ਸੁੱਖ ਮੰਗਦੇ ਜਿਹੜੇ ਘਰ ਚੋਂ ਬਾਹਰ ਬਿਠਾਲਦੇ। ਕਹਿੰਦੀ ਮੇਰਾ ਬਾਬਾ ਜ਼ਿੰਮੇਵਾਰ ਹੈ, ਦਰਗਾਹ ਦਾ ਠੇਕਾ ਕਰਿਆ ਬਾਬੇ ਨੇ ਤੇਰਾ। ਲੈ ਤੂੰ ਨਾ ਕਰੇ ਸੰਗਤ, ਤੂੰ ਨਾ ਕਰੇ ਸੇਵਾ, ਤੂੰ ਨਾ ਜਪੇ ਨਾਮ, ਬਾਬੇ ਦੇ ਗਲ ਪਾ ਦੇ ਟੱਲ ਬਿਮਾਰੀ ਦਾ ਸਾਰਾ। ਲੋਕ ਅਸੀਂ ਨਹੀਂ ਜ਼ਿੰਮੇਵਾਰ ਹੈ, ਮਹਾਂਪੁਰਖ ਉਹਨਾਂ ਦੇ ਜ਼ਿੰਮੇਵਾਰ ਹੁੰਦੇ ਜਿਹੜੇ ਰੱਬ ਦੇ ਪਿਆਰੇ ਬਚਨ ਕਮਾਉਂਦੇ। ਉਹ ਬਿਮਾਰ ਹੋਏ ਤਾਂ ਸਾਰੇ ਹੀ ਆਉਂਦੇ, ਕੋਈ ਸੁੱਖ ਨਾਲ ਵਿਰਲਾ ਹੀ ਆਉਂਦਾ। ਉਹ ਮੰਗਾ ਮੰਗਣ ਸਾਰੇ ਹੀ ਜਾਂਦੇ, ਰੱਬ ਨੂੰ ਮੰਗਣ ਕੋਈ ਵਿਰਲਾ ਜਾਂਦਾ। ਮੰਗਦੇ ਨਹੀਂ, ਕਹਿੰਦੇ ਰੱਬ ਦੇ ਕੀ ਕਰਾਉਣਾ, ਰੱਬ ਤੋਂ ਕੀ ਕਰਾਉਣਾ, ਘਰ ਬਾਰ ਤੇ ਨਿਆਣੇ ਚਾਹੀਦੇ ਬਸ, ਇੰਨੇ ਕੁ ਜੋਗੀ ਨਾ ਅੱਗੇ ਜੋਗੇ ਨਹੀਂ ਹੈ। ਕਹੀ ਤਾਂ ਜੋ ਮਰਜ਼ੀ ਚੁੱਪ ਕਰਕੇ ਕਹਿੰਦੇ ਬਾਬੇ ਨੂੰ ਬੜਾ ਪਤਾ ਹੈ। ਲੈ ਮਸਾਂ ਰੱਬ ਨੇ ਨਿਆਣੇ ਦਿੱਤੇ, ਹੁਣ ਬਾਹਰ ਸੁੱਟ ਦਈਏ। ਉਹ ਅਕਲ ਤਾਂ ਚੱਜ ਦੀ ਦੇ ਲਓ, ਮੈਂ ਸੁੱਟਣ ਨੂੰ ਤਾਂ ਨਹੀਂ ਕਹਿੰਦਾ, ਸਮਝਾ ਲਓ, ਸਮਝ ਲਓ। ਬਸ ਐਵੇਂ ਵਕਤ ਇਕੱਠਾ ਕਰਿਆ ਪਿਆ। ਅੱਜ ਕਾਲ ਨਾਲ ਟੱਕਰ ਹੈ ਸੰਤਾਂ ਦੀ ਇਹ ਮਾਤ ਲੋਕ ਚ। ਇਹ ਕਹਿਣ ਨਹੀਂ ਹਟਦੇ, ਉਹ ਇਹਨਾਂ ਨੂੰ ਸਤਾਉਣੋਂ ਨਹੀਂ ਹਟਦਾ। ਉਹ ਬੰਦਿਆਂ ਦੇ ਰੂਪ ਚ ਘੁੰਮੀ ਜਾਂਦਾ। ਆ ਗਈ ਅਕਲ 'ਚ। ਜਿਹੜੇ ਤਾਂ ਰੱਬ ਦੇ ਪਿਆਰੇ ਉਹ ਤਾਂ ਨਹੀਂ ਟੁੱਟਦੇ, ਭਾਵੇਂ ਇੰਨਾ ਨਾ ਵੜਦੇ ਉਹਨਾਂ ਨੂੰ। ਜਿਹੜੇ ਕਾਲ ਦੇ ਪਿਆਰੇ, ਅਸੀਂ ਨਹੀਂ ਆਉਣਾ ਓਏ, ਕੰਮ ਖਰਾਬ ਕਰ ਦਿੰਦਾ ਬਾਬਾ, ਉਹ ਤਾਂ ਹੋਰ ਗੱਲਾਂ ਕਰੀ ਜਾਂਦਾ। ਉਹਨਾਂ ਦੀ ਮਿੰਜ ਕੱਢ ਦਿੰਦਾ, ਉਹਨਾਂ ਮੂੰਹ ਪਰਾਂ ਕਰਕੇ ਭਜਾ ਦਿੰਦਾ ਵੀ ਜਾ ਦੌੜ ਜਾ ਇੱਥੋਂ। ਸੌਖਾ ਨਹੀਂ, ਅੜਦਾ ਨਹੀਂ, ਅੜਿਆ ਖੜਾ ਮੈਂ ਚੱਲਣ ਦੇ ਸਾਡੇ ਨੂੰ ਕੋਈ ਨਹੀਂ ਹੁੰਦਾ।
ਕੱਖ ਨਹੀਂ ਹੁੰਦਾ। ਮੇਰੇ ਕੋਲ ਬੰਦੇ ਆ ਗਏ ਦੋ ਦਿਨ, ਕਹਿੰਦੇ ਵੀ ਵਾਲ ਪਟਾਈ ਹੁੰਦੀਆਂ ਤੀਵੀਆਂ ਸਾਡੀਆਂ। ਉਹ ਮੈਂ ਹੋ ਕੀ ਗਿਆ? ਕਹਿੰਦਾ ਟੇਕੇ ਨਹੀਂ ਬਹਿੰਦੀਆਂ। ਉਹ ਮੈਂ ਹੋ ਕੀ ਗਿਆ ਤਾਂ ਦੱਸੋ। ਕਹਿੰਦਾ ਬਾਬਾ ਜਾਂਦਿਆਂ ਨੂੰ ਰੋਟੀ ਨਹੀਂ ਮਿਲਦੀ, ਗਾਲਾਂ ਕੱਢਦੀਆਂ। ਉਹ ਮੈਂ ਕਿਹਾ ਹੋਰ ਕੀ ਹੋ ਗਿਆ? ਕਹਿੰਦਾ ਕੱਪੜੇ ਨਹੀਂ ਧੋਏ ਮਿਲਦੇ। ਮੈਂ ਹੋਰ ਕੀ ਹੋ ਗਿਆ? ਕਹਿੰਦਾ ਹੁਣ ਖੂਹ 'ਚ ਗਿਰ ਗਿਆ। ਮੈਂ ਤੁਹਾਨੂੰ ਫਾਹਾ ਲੈਣ ਨੂੰ ਵੀ ਨਹੀਂ ਕਿਹਾ ਸੀ, ਸਲਾਹ ਤਾਂ ਲੈ ਲੈਂਦੇ ਮੇਰੇ ਕੋਲੋਂ। ਕਹਿੰਦਾ ਇਹਨਾਂ ਦਾ ਇਲਾਜ। ਮੈਂ ਇਹਨਾਂ ਦਾ ਇਲਾਜ ਕੋਈ ਨਹੀਂ ਹੈ, ਇਹਨਾਂ ਦਾ ਕੋਈ ਇਲਾਜ ਨਹੀਂ, ਧਰਮਰਾਜ ਹੀ ਇਲਾਜ ਕਰੂ ਇਹਨਾਂ ਦਾ। ਨਾ ਸੰਗਤ ਕਰਨੀ, ਨਾ ਸੇਵਾ ਕਰਨੀ, ਨਾ ਗੁਰ ਧਾਰਨਾ ਕਰੀ ਤੇ ਡਾਂਗ ਹੀ ਖੜਨੀ ਭੁੱਖ ਨੰਗ ਦੇ ਨਾਲ ਘਰ 'ਚ ਬਿਮਾਰੀ ਫੈਲ ਗਈ। ਉਹ ਕਹਿੰਦੇ ਉਹ ਕੌਣ ਹੈ ਜਿਹੜਾ ਲੜਾਉਂਦਾ? ਦੱਸਾਂ ਮੈਂ ਕੌਣ ਹੈ? ਦੱਸਦਾ ਤਾਂ ਖਰਾਬ ਕਰੂ ਤੁਹਾਨੂੰ। ਮੈਂ ਕਿਹਾ ਘੋਰੀ ਐ, ਉਹ ਤੀਵੀਆਂ ਦਾ ਡਮਰੂ ਵਜਾਈ ਜਾਂਦਾ ਘਰ ਨਾਲ। ਸ਼ਾਮ ਕੌਰ ਉਹਦਾ ਜਗਰਾਤਾ ਵੀ ਹੈ, ਉਹ ਤਾਂ ਮੇਰਾ ਤਾਂ ਮਹਿਕਮਾ, ਚਲੋ ਦੱਸਣਾ ਤਾਂ ਪਊਗਾ ਹੀ। ਮਸਾਣੀ ਜਿਹਦੇ ਵਰਤ ਰੱਖਦੇ ਆ ਭੂਤ, ਤੁਸੀਂ ਚਮਲਾਏ ਨੇ ਆਪ ਇਹ ਬਾਬੇ ਕੋਲ ਜਾਂਦੀਆਂ, ਫਿਰ ਆਪਾਂ ਨੂੰ ਕੀ ਲੋੜ ਹੈ? ਇਹ ਵਸਤੂਆਂ ਸਿਮਰਨ ਕਰਨ ਵਾਲੇ ਤੋਂ ਪਿੱਛੇ ਰਹਿਣਗੀਆਂ, ਬਾਕੀ ਡਰਾਮੇ ਕਰਨ ਵਾਲਿਆਂ ਨੂੰ ਸਭ ਨੂੰ ਕਵਰ ਕਰ ਲੈਂਦੀਆਂ ਨੇ, ਉਹਨਾਂ ਤੋਂ ਪਿੱਛੇ ਰਹਿੰਦੀਆਂ। ਆ ਜਿਹੜੇ ਬੁੱਧੂ ਬਣਾਏ ਨੇ ਉਹੀ ਲੋਕ ਨੇ। ਚਲੋ ਬਾਬੇ ਕੋਲ। ਮੈਂ ਕਿਹਾ ਮੈਨੂੰ ਨਹੀਂ ਸੌਣ ਦੇਣਾ ਘੜੀ, ਮੈਂ ਵੀ ਆਰਾਮ ਕਰਨਾ, ਰਾਤ ਨੂੰ ਮੇਰੇ ਕੋਲ ਆ ਜਾਣਗੇ, ਸਾਨੂੰ ਕਿਉਂ ਕੱਢਿਆ ਇੱਥੋਂ? ਲੈ ਖਾਮ ਖਾ ਦੀ ਲੜਾਈ। ਉਹ ਜਾਗਿਆ ਕਰੋ, ਸਿਮਰਨ ਕਰਿਆ ਕਰੋ। ਤੁਸੀਂ ਵੀਹ ਵੀਹ ਤੀਹ ਤੀਹ ਹਜ਼ਾਰ ਕਮਾਉਂਦੇ, ਤੁਹਾਡੇ ਘਰ ਭੰਗ ਭੁੱਜਦੀ। ਭੰਗ ਆ ਭੰਗ ਨਹੀਂ, ਭੁੱਖ ਨੰਗ ਲੜਾਈ। ਤੁਹਾਡੇ ਪੈਸੇ ਨਹੀਂ ਪੂਰੇ ਹੁੰਦੇ, ਉਹ ਤੁਹਾਡੀਆਂ ਕਿਸ਼ਤਾਂ ਨਹੀਂ ਉਤਰਦੀਆਂ, ਸਾਡੇ ਲਈ ਕੁੱਤੇ ਦੀ ਮੌਤ ਤੇ ਮਾਰਦੇ ਹੋ। ਸਮਝ ਨਹੀਂ ਆਉਂਦੀ ਸੰਗਤ, ਪਤਾ ਨਹੀਂ ਲੱਗਦਾ। ਇਹ ਬਚਨ ਦੇਖੋ, ਸਿਮਰਨ ਕਰਨਾ, ਗੁਰੂ ਦੇ ਲੜ ਲੱਗਣਾ, ਆ ਕੇ ਸੇਵਾ ਕਰਨੀ ਹੈ। ਉਹ ਕਿੱਕਰਾਂ ਦੇ ਬੀਜ ਬੀਜ ਕੇ ਕਿੱਥੋਂ ਭਾਲਦਾ ਮਾਵਾ ਮਨਾ ਉਹ ਦੇਵੇ।
ਕੀ ਕਰੋਗੇ ਨਿਆਣਿਆਂ ਨੂੰ ਵੀ ਦੱਸੋ ਮੈਨੂੰ। ਦਵਾ ਦੇਣਾ, ਮਹਿਕਮੇ 'ਚ ਬਥੇਰੇ ਪਏ ਨੇ, ਪਰ ਡੰਗਰ ਨੇ ਜ਼ਿਆਦੇ। ਉਹ ਡੰਗਰ ਨੇ, ਮੈਂ ਤਾਂ ਦਵਾ ਦੇਣਾ, ਫਿਰ ਪਿੱਟੋਗੇ। ਫਿਰ ਕਹਿੰਦੇ ਬਾਬੇ ਨੇ ਮੱਥੇ 'ਚ ਇੱਟ ਮਾਰੀ, ਹੁਣ ਬਾਬਾ ਦੱਸ ਕੀ ਕਰੇ? ਹੁਣ ਇੱਟ ਹੀ ਵੱਜਣੀ ਜਾਂ ਤੁਸੀਂ ਕਾਹਲੀ ਕਰੀ ਜਾਣੀ। ਭਜਨ ਕਰੋ, ਸਿਮਰਨ ਕਰੋ, ਉਹ ਬੜਾ ਕੁਛ ਦੇ ਦਿੰਦਾ ਹੈ, ਬੜਾ ਕੁਛ ਦੇ ਦਿੰਦਾ ਹੈ, ਪਰ ਸਾਨੂੰ ਯਕੀਨ ਤੇ ਵਿਸ਼ਵਾਸ, ਭਰੋਸਾ ਚਾਹੀਦਾ ਹੈ। ਆਓ ਹੁਣ ਤਾਰੋ ਨੇ ਮੰਗਵਾ ਲਈ, ਦੱਸ ਦੇ ਭੈਣੇ ਮੇਰੀਏ, ਘਰ ਬੰਗੀਆਂ ਦੇ ਕਿਵੇਂ ਆ ਗਈ? ਨਹੀਂ ਦੱਸ ਦੇ ਭੈਣੇ ਮੇਰੀਏ, ਬੰਗੀਆਂ ਦੇ ਕਿਵੇਂ ਆ ਗਈ?
ਨੀ ਦੱਸ ਦੇ ਭੈਣੇ ਮੇਰੀਏ, ਘਰ ਬੰਗੀਆਂ ਕਿਵੇਂ ਆ ਗਈ? ਦੱਸ ਦੇ ਭੈਣੇ ਮੇਰੀਏ, ਘਰ ਬੰਗੀਆਂ ਦੇ ਕਿਵੇਂ ਆ ਗਈ?
ਮੈਂ ਕੁੜੀ ਰਾਜਿਆਂ ਦੀ, ਉਹ ਮਾੜੇ ਕਰਮ ਤੋਂ ਆ ਗਈ। ਕੁੜੀ ਰਾਜਿਆਂ ਦੀ ਨੀ ਭੈਣੇ ਕਰਮਾਂ ਤੇ ਆ ਗਈ।
ਮੈਂ ਕੁੜੀ ਰਾਜਿਆਂ ਦੀ ਭੈਣੇ ਮਾੜੇ ਕਰਮਾਂ ਤੋਂ ਆ ਗਈ। ਮੈਂ ਕੁੜੀ ਰਾਜਿਆਂ ਦੀ ਭੈਣੇ,
ਮਾੜੇ ਕਰਮਾਂ ਤੋਂ ਆ ਗਈ।
ਮੈਂ ਕੁੜੀ ਰਾਜਿਆਂ ਦੀ ਭੈਣੇ ਮਾੜੇ ਕਰਮਾਂ ਤੋਂ ਆ ਗਈ। ਮੈਂ ਕੁੜੀ ਰਾਜਿਆਂ ਦੀ ਭੈਣੇ ਮਾੜੇ ਕਰਮਾਂ ਤੋਂ ਆ ਗਈ।
ਮੈਂ ਰਾਜਿਆਂ ਦੀ ਕੁੜੀ ਹਾਂ, ਮੇਰੇ ਕੋਲ ਬੱਗਿਆ ਹੋ ਗਈ ਸੀ, ਮੈਨੂੰ ਚਾਨਣ ਹੈ। ਉਹ ਤਾਰਾ ਦੇਵੀ ਮੇਰੀ ਭੈਣ ਸੀ, ਉਹ ਕਾਰਸੀ ਦਾ ਵਰਤ ਰੱਖਦੀ ਸੀ। ਮੈਂ ਵਰਤ ਖੋਲਣ ਟਾਈਮ ਸਮਾਨ ਲੈ ਕੇ ਆਈ ਤਾਂ ਮਾਸ ਖਾਇਆ ਹੀ, ਉਹ ਮੇਰੀ ਭੈਣ ਨੇ ਸ਼ਰਾਪ ਦਿੱਤਾ ਹੋਇਆ, ਉਹਦੇ ਅੰਦਰ ਹੀ ਚੱਲਦੀ ਰਹਿੰਦੀ ਸੀ। ਤਾਰਾ ਅੱਖਾਂ ਮੁੰਦ ਕੇ ਬੈਠ ਗਈ ਕਿ ਰੱਬਾ ਮੈਂ ਬੜੀ ਵੱਡੀ ਗਲਤੀ ਕਰ ਦਿੱਤੀ। ਮਾੜੀ ਜਿਹੀ ਗੱਲ ਨੂੰ ਭੈਣ ਨੂੰ ਛਿਪਕਲੀ ਅੱਜ ਭੰਗੀਆਂ ਦੇ ਘਰ ਮੈਂ ਭੇਜ ਦਿੱਤਾ। ਕਿਆ ਭੈਣੇ ਰੋ ਨਾ ਹੋ, ਤੇਰੇ ਕਰਮਾਂ ਨੇ ਵਿਛੋੜਾ ਪਾਇਆ ਭੈਣ ਮੇਰੀਏ, ਤੇਰਾ ਕੋਈ ਕਸੂਰ ਨਹੀਂ। ਕਰਮਾਂ ਨੇ ਵਿਛੋੜਾ ਆ ਭੈਣ ਜੀ, ਤੇਰਾ ਇਹ ਕਸੂਰ ਕੋਈ ਨਾ।
ਮਾੜੇ ਕਰਮਾਂ ਨੇ ਵਿਛੋੜਾ ਪਾਇਆ ਭੈਣ ਨੀ, ਮੇਰਾ ਏ ਕਸੂਰ ਕੋਈ ਨਾ। ਮਾੜੇ ਕਰਮਾਂ ਨੇ ਵਿਛੋੜਾ ਪਾਇਆ ਭੈਣ ਨੀ, ਮੇਰਾ ਏ ਕਸੂਰ ਕੋਈ ਨਾ।
ਹਰੀ ਨੇ ਮੇਲ ਕਰਾਤੇ, ਕਰਮਾਂ ਨੇ ਵਿਛੋੜਾ ਪਾਇਆ ਸੀ। ਹਰਜੀ ਨੇ ਮੇਲ ਨੇ ਕਰਾਤੇ, ਅਨੇ ਵਿਛੋੜਾ ਪਾਇਆ ਸੀ।
ਉਹ ਹਰ ਜੀ ਨੇ ਮੇਲ ਕਰਾ ਦੇ, ਕਰਮਾਂ ਨੇ ਵਿਛੋੜਾ ਪਾਇਆ ਸੀ। ਉਹ ਹਰ ਜੀ ਨੇ ਮੇਲ ਕਰਾ ਦੇ, ਕਰਮਾਂ ਨੇ ਵਿਛੋੜਾ ਪਾਇਆ ਸੀ।
ਬੰਦਿਆਂ ਨੂੰ ਕਾਫੀ ਚਾਨਣ ਹੁੰਦਾ, ਕਾਫੀ ਜਨਤਾ ਹੁੰਦੀ ਹੈ, ਨਾਮ ਜਪਣ ਵਾਲੇ ਜੁੜੇ ਹੋਏ। ਸੰਤਾਂ ਨੂੰ ਇਹਦਾ ਹੀ ਪਤਾ ਹੁੰਦਾ ਮੈਂ ਫਲਾਣੀ ਜਗ੍ਹਾ ਸੀ, ਫਲਾਣੇ ਕੰਮ ਕਰੇ। ਜਿਹੜੀ ਰਹਿੰਦੀ ਖੁੰਦੀ ਡਿਟੇਲ ਹੁੰਦੀ, ਉਹ ਰਾਤ ਨੂੰ ਆਤਮਾ ਚਲੀ ਜਾਂਦੀ, ਉਹ ਡਿਟੇਲਾਂ ਸਭ ਦੇਖ ਆਉਂਦੀ, ਉਹ ਕੰਮ ਦੇਖ ਆਉਂਦੀ, ਉਹ ਪਿਛਲੇ ਪਿਛੋਕੜ ਦੇਖ ਆਉਂਦੀ, ਪਿਛਲੇ ਘਰ ਦੇਖ ਆਉਂਦੀ। ਉਹ ਕਿਉਂ ਨਹੀਂ ਰਹਿੰਦੀ ਆਤਮਾ? ਉਹ ਹੁਣ ਨਵੀਂ ਜਗ੍ਹਾ ਭੇਜਿਆ ਹੋਇਆ ਉਹਨੂੰ, ਉਹਨੇ ਆਪਣੇ ਫਰਜ਼ ਆਪਣੇ ਕੰਮ ਪੂਰੇ ਕਰਨੇ। ਇਹ ਸੌਖੀ ਗੱਲ ਨਹੀਂ ਹੈਗੀ, ਗੱਲਾਂ ਵਾਧੂ ਮਾਰਦੇ ਆ, ਫਕੀਰੀ ਨਿਭਾਉਣੀ ਔਖੀ। ਮੈਂ ਬਾਹਰ ਜ਼ਮੀਨਾਂ ਨਹੀਂ ਦੇਖੀਆਂ, ਮੈਂ ਕੋਈ ਸਕੂਲ ਨਹੀਂ ਬਣਾਉਂਦਾ, ਮੈਂ ਕੋਈ ਗੱਡੀਆਂ ਨਹੀਂ ਖਰੀਦੀਆਂ, ਮੈਨੂੰ ਲੋੜ ਹੀ ਨਹੀਂ। ਜਿਹਨੂੰ ਰੱਬ ਮਿਲ ਜਾਏ, ਸੰਗਤ ਮਿਲ ਜਾਏ, ਸੇਵਾ ਮਿਲ ਜਾਏ, ਮਹਾਂਪੁਰਖ ਮਿਲ ਗਏ, ਹੋਰ ਕੀ ਚਾਹੀਦਾ? ਦੁਨੀਆ ਨੇ ਤਾਂ ਪੁੱਠੇ ਕੰਮ ਕਰਨੇ, ਬਾਬੇ ਵੀ ਕਰੀ ਜਾਂਦੇ ਆ, ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ। ਉਹਨੂੰ ਇਹ ਨਹੀਂ ਪਤਾ ਲੱਗਦਾ ਰੱਬ ਨਾਲ ਜੋੜਨਾ ਕਿ ਅਮਰੀਕਾ ਨਾਲ ਜੋੜਨਾ ਦੁਨੀਆ ਨੂੰ, ਰੱਬ ਨਾਲ ਜੋੜਨੇ ਨੇ ਕਿ ਕੈਨੇਡਾ ਵਾੜਦੇ ਆ। ਸਮਝ ਹੀ ਨਹੀਂ ਆ ਗੱਲ ਦੀ, ਤੋਰੀ ਚੱਲੋ ਇਹਨਾਂ ਨੂੰ। ਜਿਹੜੇ ਪੈਸੇ ਨੇ ਅੱਧੇ ਮੈਨੂੰ ਭੇਜੀ, ਅੱਧੇ ਪਚੱਧੇ ਤੂੰ ਰੱਖੀ। ਸਿਆਪਾ ਤਾਂ ਪੈਸੇ ਨੇ ਪਾਇਆ ਹੋਇਆ, ਰੱਬ ਵਾਲੀ ਤਾਂ ਗੱਲ ਹੀ ਨਹੀਂ ਅਸੀਂ ਕਰਦੇ। ਬਾਕੀ ਰੱਬ ਨੂੰ ਫਿਕਰ ਆ, ਦਿੰਦਾ ਹੀ ਆ। ਬਾਕੀ ਤੁਹਾਨੂੰ ਪਤਾ ਹੀ ਆ, ਉਹਦੇ ਕਿੱਲ ਲਾਏ ਨਿਕਲਦੇ ਨਹੀਂ। ਸੰਤ ਨਹੀਂ ਕਦੇ ਮਾੜੀ ਕਰਦੇ। ਸਾਹਿਬਜ਼ਾਦਿਆਂ ਨੇ ਕੁਛ ਨਹੀਂ ਕਿਹਾ, ਨੀਹਾਂ ਚ ਚਿਣਵਾਤਾ, ਭੁੱਖੇ ਰੱਖੇ, ਉਹਨਾਂ ਨੂੰ ਸਤਾਇਆ, ਉਹਨਾਂ ਦਾ ਬਾਪੂ ਚੱਲ ਕੇ ਪਰਮੇਸ਼ਰ ਆਇਆ, ਉਹਨੇ ਸਾਰਾ ਕੁਝ ਸਾਫ਼ ਕਰ ਗਿਆ। ਲੈ ਵੀ ਜੇ ਤੂੰ ਮੇਰੇ ਪਿਆਰੇ ਸਤਾਏ ਤਾਂ ਰਹਿਣ, ਤੇਰਾ ਵੀ ਕੱਖ ਨਹੀਂ ਦੇਣਾ। ਗਿਆਨ ਤੋਂ ਬਿਨਾਂ ਪੰਗਾ ਪੈ ਜਾਂਦਾ ਹੁੰਦਾ, ਅਕਲ ਤੋਂ ਬਿਨਾਂ ਜ਼ਹਿਰ ਖਾ ਲੈਂਦਾ, ਸਮਝ ਤੋਂ ਬਿਨਾਂ ਨਹਿਰ ਚ ਡਿੱਗ ਜਾਂਦਾ। ਸਮਝ ਹੋਵੇ ਕਿਉਂ ਡਿੱਗੇ? ਮੁੜ ਕੇ ਵਾਰ ਵਾਰ ਮਨੁੱਖੀ ਜਾਮਾ ਮਿਲਣਾ, ਆਪਣੀ ਜਾਨ ਗਵਾਈਏ ਇੱਕ ਮੂਰਖ ਬੰਦਿਆਂ ਪਿੱਛੇ। ਆਪਾਂ ਰੱਬ ਤੋਂ ਐਵੇਂ ਜਾਈਏ ਇਹਨਾਂ ਮੂਰਖਾਂ ਪਿੱਛੇ, ਸਾਨੂੰ ਕੀ ਲੋੜ ਪਈ? ਜਿੰਨੀ ਕੁ ਸੰਗਤ ਜੁੜਦੀ ਜੁੜੋ, ਜਿਹੜਾ ਇੱਕ ਮੁੰਡਾ ਮੰਗਦਾ ਉਹਨੂੰ ਦੋ ਦਊ ਇਕੱਠੇ, ਫਿਕਰ ਨਾ ਕਰਿਓ, ਘਾਬਰਨਾ ਨਹੀਂ ਕਿਸੇ ਨੇ। ਸਾਡੇ ਕੋਲ ਕੋਟਾ ਬਹੁਤ ਹੈ, ਸਟਾਕ ਬਹੁਤ ਹੈ। ਮੈਂ ਕਿਹਾ ਮੂਰਖੋ, ਤੁਸੀਂ ਰੱਬ ਨੂੰ ਛੱਡ ਜਾਣਾ, ਸਿਆਪਾ ਨਾ ਪਾਓ ਆਪਣੇ ਗਲ 'ਚ, ਠੀਕ ਆ? ਫਿਰ ਰੱਬ ਜਪੋਗੇ ਕਿ ਨਿਆਣੇ ਦਾ ਸੂਟ ਪੂੰਝੋਗੇ? ਸਿੱਧਾ ਹੀ ਰੱਬ ਵੱਲ ਨੂੰ ਭੱਜ ਪਈਏ ਆਪਾਂ।
ਮੈਨੂੰ ਇੱਕ ਕਹਿੰਦੇ, ਬਾਬਾ ਜੀ ਤੈਂ ਕਾਹਨੂੰ ਵਿਆਹ ਕਰਾਉਣਾ ਸੀ? ਉਹ ਮੈਂ ਤਾਂ ਨਿਕਲ ਗਿਆ ਪੁੱਤ, ਤੂੰ ਨਿਕਲੀ ਕਿੱਧਰੋਂ ਨਿਕਲੇਗਾ? ਮੈਂ ਤਾਂ ਮੈਦਾਨ 'ਚ ਨਿਕਲ ਗਿਆ, ਤੁਸੀਂ ਨਿਕਲੋ ਕਿਵੇਂ ਨਿਕਲੋਗੇ? ਮੈਂ ਸਾਰਾ ਕੁਝ ਰੱਖੀ ਬੈਠਾ ਤੇ ਤੁਸੀਂ ਇੱਕ ਘਰ ਵਾਲੀ, ਦੋ ਕੁ ਨਿਆਣੇ ਟੁੱਟੇ ਜੇ, ਉਹ ਕੋਠੜੀ 'ਚ ਵਾੜੀ ਜਾਂਦੇ ਮੋੜ ਮੋੜ ਕੇ। ਮੈਨੂੰ ਕਿੱਡਾ ਦਰਬਾਰ ਖੁੱਲਾ ਡੇਰਾ ਦੇ ਦਿੱਤਾ। ਮੇਰਾ ਮਾਹੀ ਕਿੰਨਾ ਚੰਗਾ ਹੈ, ਮੇਰੇ ਮਾਹੀ ਕੋਲ ਕਮੀ। ਲੋਕ ਕਹਿੰਦੇ ਡੇਰਾ ਢਹਿ ਗਿਆ, ਬਣਨਾ ਨਹੀਂ। ਉਹ ਡੇਰੇ ਇਹੋ ਜਿਹੇ ਲੱਖਾਂ ਬਣਾ ਦੇਣੇ, ਪਰ ਗੱਲ ਸੁਣ ਲਓ, ਤੁਹਾਤੋਂ ਹੀ ਕੱਖ ਨਹੀਂ ਬਣਨਾ। ਉਹੀ ਗੱਲ ਹੋਈ, ਜਿਹਨਾਂ ਰੱਬ ਨਾਲ ਲਾਈ ਉਹਨਾਂ ਦਾ ਰੱਬ ਰਾਖਾ, ਜਿਨ੍ਹਾਂ ਜੱਗ ਲਾਈ ਉਹਨਾਂ ਦਾ ਜੱਗ ਮਾਲਕ ਹੋਣਾ। ਮੈਂ ਤਾਂ ਜਾਣਦਾ ਨਹੀਂ, ਪਰ ਜੁੜ ਜਾ, ਪਹੁੰਚ ਜਾਓ। ਹੁਣ ਇੱਥੇ ਕਹਿੰਦੇ ਨਹੀਂ ਹੁੰਦੇ, ਉਹ ਪਹੁੰਚੋ ਪਿਆਰਿਓ ਉਹ ਮਈਆ ਦੇ ਦਰਬਾਰ ਤੇ, ਪਹੁੰਚੋ ਪਿਆਰਿਓ ਮਈਆ ਦੇ ਦਰਬਾਰ ਤੇ।
ਪਹੁੰਚੋ ਪਿਆਰਿਓ ਮਈਆ ਦੇ ਦਰਬਾਰ 'ਚ, ਪਹੁੰਚੋ ਪਿਆਰਿਓ ਮਈਆ ਦੇ ਦਰਬਾਰ 'ਚ।
ਓ ਮਿਲ ਲੋ ਪਿਆਰਿਓ ਮੇਰੀ ਮਈਆ ਨੂੰ, ਪਿਆਰਿਓ ਮਿਲ ਲੋ ਪਿਆਰਿਓ ਮਾਂ ਸ਼ੇਰਾਂ ਵਾਲੀ ਨੂੰ।
ਮਿਲੋ ਪਿਆਰਿਓ ਮਾਂ ਸ਼ੇਰਾਂ ਵਾਲੀ ਨੂੰ, ਮਿਲੋ ਪਿਆਰਿਓ ਮਾਂ ਸ਼ੇਰਾਂ ਵਾਲੀ ਨੂੰ।